ਚੱਲ, ਚੌਲ ਵੀ ਬਣ ਗਏ ਆ। ਸਾਹਿਲ ਜਦੋਂ ਆਏਗਾ ਨਾ, ਤੇ ਆ ਕੇ ਆਪ ਹੀ ਰੋਟੀ ਖਾਂਦਾ ਰਹੇਗਾ। ਹਾਏ ਹਾਏ, ਦੀਦੀ ਨੂੰ ਮੈਂ ਕਿਹਾ ਸੀ ਕਿ ਦੀਦੀ 11 ਵਜੇ ਤੱਕ ਪਹੁੰਚ ਜਿਓ, 11:30 ਹੋ ਗਏ ਆ। ਹੈਲੋ।
ਹਾਂ ਜਸਵੀਰ।
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਠੀਕ ਹੈ, ਹਾਲ ਨੂੰ ਛੱਡੋ, ਕਿੱਥੇ ਜੇ ਤੁਸੀਂ? 11 ਵਜੇ ਦਾ ਟਾਈਮ ਸੀ ਤੇ 11:30 ਹੋ ਗਏ ਆ ਤੇ ਤੁਸੀਂ ਹਜੇ ਤੱਕ ਆਏ ਨਹੀਂ ਹੈਗੇ।
ਮੈਂ ਰਸਤੇ 'ਚ ਹੀ ਹਾਂ। ਪਰ ਮੈਨੂੰ ਦੱਸ ਇੱਕ ਗੱਲ, ਤੂੰ ਜਿੱਥੇ ਅਸੀਂ ਜਾਣਾ ਤੇਰੀ ਸਹੇਲੀ ਨਾਲ, ਉਹਨਾਂ ਗੱਲ ਪਹਿਲਾਂ ਕੀਤੀ ਹੋਈ ਤੂੰ?
ਹਾਂਜੀ ਦੀਦੀ, ਗੱਲ ਕੀਤੀ ਹੋਈ ਆ। ਉਹ ਬੜੀ ਪੁਰਾਣੀ ਮੇਰੀ ਸਹੇਲੀ ਹੈਗੀ ਆ। ਤੇ ਤੁਸੀਂ ਆ ਜਾਓ, ਬਾਕੀ ਤੁਹਾਨੂੰ ਮੈਂ ਆ ਕੇ ਗੱਲ ਦੱਸਦੀ। ਜਲਦੀ ਆਓ। ਆਪਾਂ ਮੇਰੀ ਗੱਲ ਸੁਣ ਲਓ, ਹੁਣ ਆਂਦਿਆਂ ਇਹ ਨਾ ਕਿਹੋ ਕਿ ਮੈਨੂੰ ਚਾਹ ਪਿਆ। ਹੈਲੋ ਦੀਦੀ।
ਹਾਂ, ਦੱਸ, ਤੂੰ ਨਾ ਪਿਲਾਈ ਚਾਹ।
ਉਧਰ ਹੀ ਪੀਵਾਂਗੇ। ਪਤਾ ਕੀ ਆ, ਉਹ ਫਿਰ ਮੈਨੂੰ ਪਤਾ ਨਾ 2 ਵਜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਆ ਜਾਂਦੇ ਦੁਕਾਨਾਂ ਤੋਂ, ਤੇ ਫਿਰ ਰੋਟੀ ਘਰੇ ਹੀ ਖਾਂਦੇ, ਫਿਰ ਗੱਲ ਨਹੀਂ ਹੋਣੀ। ਚਲੋ ਆ ਜਾਓ, ਆ ਜਾਓ, ਜਲਦੀ ਆ ਜਾਓ।
ਆ ਗਈ, ਆ ਗਈ।
ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਆ ਜਾਓ।
ਆ ਗਈ।
ਹੋਰ ਸੁਣਾਓ, ਕੀ ਹਾਲ ਜੀ?
ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਬਸ ਵਧੀਆ, ਵਧੀਆ, ਬੈਠੋ, ਬੈਠੋ, ਆਓ ਬੈਠੋ।
ਤੂੰ ਮੇਰੇ ਕੋਲ ਬਹਿ ਬੇਬੇ।
ਹਾਂਜੀ, ਅੱਜ ਕਿੱਥੋਂ ਯਾਦ ਆ ਗਈ ਇੰਨੇ ਦਿਨਾਂ ਬਾਅਦ, ਉਹ ਵੀ ਮੀਂਹ ਦੇ ਵਿੱਚ?
ਹਾਂ, ਮੀਂਹ ਤੇ ਵੇਖ ਲਓ, ਹੈਂ?
ਮੀਂਹ ਤੇ
ਨੈਟ ਵਾਲੇ ਦੀਆਂ ਗੱਲਾਂ ਸੱਚੀਆਂ ਹੋਣ ਲੱਗ ਪਈਆਂ ਜੇ।
ਪਤਾ ਨਹੀਂ ਸੱਚੀਆਂ ਤੇ ਝੂਠੀਆਂ, ਕਿਸੇ ਵੇਲੇ ਸੱਚੀਆਂ ਹੋ ਜਾਂਦੀਆਂ, ਕਿਸੇ ਵੇਲੇ ਝੂਠੀਆਂ ਹੋ ਜਾਂਦੀਆਂ। ਹੋਰ ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਜੇ? ਨਾਲੇ ਇਹ ਵੀ ਅੱਜ ਦੀਦੀ ਨੂੰ ਵੀ ਨਾਲ ਲੈ ਕੇ ਆਏ ਜੇ।
ਅੱਜ ਗੱਲ ਹੀ ਇਹੋ ਜਿਹੀ ਹੈ। ਹਾਂ, ਖੁਸ਼ੀ ਵਾਲੀ ਗੱਲ ਹੈਗੀ।
ਚਲੋ, ਖੁਸ਼ੀ ਚਲੋ ਵਧੀਆ, ਵਧੀਆ।
ਇਸ ਲਈ ਦੋਨੋਂ ਭੈਣਾਂ ਇਕੱਠੀਆਂ ਆਈਆਂ ਵਾ।
ਸੋ ਕਿ ਮੁੰਡੇ ਮੰਡੇ ਦਾ ਵਿਆਹ ਤੁਹਾਡੇ ਦਾ?
ਬਸ ਤੂੰ ਕਰੇਂਗੀ ਤੇ ਮੰਨੇਗੀ ਤੇ ਹੋ ਹੀ ਜਾਣਾ।
ਲੈ, ਇਹ ਕੀ ਗੱਲ ਕਰਨ ਡਏ ਹੋ ਤੁਸੀਂ?
ਤੂੰ ਮੰਨੇਗੀ ਤੇ ਹੋ ਹੀ ਜਾਣਾ।
ਕੋਈ ਹੋਰ ਤੁਸੀਂ ਸੁਣਾਓ ਭੈਣ ਜੀ।
ਬਹੁਤ ਵਧੀਆ, ਬਹੁਤ ਵਧੀਆ, ਬੜਾ ਵਧੀਆ ਹਾਲ ਚਾਲ ਹੈ।
ਪਹਿਲਾਂ ਦੱਸੋ, ਠੰਡਾ ਲਵੋਗੇ, ਚਾਹ ਲਓਗੇ, ਕੀ ਲਓਗੇ?
ਮੰਜੂ, ਠੰਡ ਵਿੱਚ ਠੰਡਾ, ਠੰਡ ਵਿੱਚ ਤੇ ਗਰਮ ਗਰਮ ਚਾਹੀਦਾ ਹੁੰਦਾ ਹੈ।
ਮਜ਼ਾ ਹੀ ਹੈ, ਠੰਡ ਵੀ, ਠੰਡ ਨੂੰ ਠੰਡ ਕੱਟੇਗੀ ਤੇ ਗਰਮੀ ਨੂੰ ਗਰਮੀ ਕੱਟ ਲੈਂਦੀ ਹੈ। ਨਹੀਂ, ਮੈਂ ਚਾਹ ਬਣਾਨੀ ਆ। ਹੋਰ ਸੁਣਾਓ ਤੁਸੀਂ?
ਕੁਝ ਨਹੀਂ, ਨਾ ਚਾਹ ਪੀਣੀ ਆ, ਨਾ ਪਾਣੀ ਪੀਣਾ ਹੈ, ਨਾ ਕੋਈ ਚੀਜ਼ ਖਾਣੀ ਹੈ। ਇਹ ਪਹਿਲਾਂ ਇੱਕ ਗੱਲ ਦਾ ਜਵਾਬ ਤੂੰ ਦੇਂਗੀ, ਫਿਰ ਸਾਰਾ ਕੁਝ ਖਾਵਾਂ ਪੀਵਾਂਗੇ।
ਜਵਾਬ ਹੀ ਜਵਾਬ ਹੈ, ਕੋਈ ਉਹੋ ਜਿਹੀ ਗੱਲ ਹੈਗੀ ਜੇ ਤੁਹਾਨੂੰ ਮੈਂ ਜਵਾਬ ਨਹੀਂ ਦਿੰਦੀ? ਹਾਂ, ਦੱਸੋ।
ਅੱਛਾ ਮੰਜੂ।
ਹਾਂਜੀ।
ਆਪਾਂ ਕਿੰਨੀਆਂ ਪੁਰਾਣੀਆਂ ਸਹੇਲੀਆਂ।
ਇਹ ਕੋਈ ਪੁੱਛਣ ਵਾਲੀ ਗੱਲ ਹੈ? ਇਹ ਤੇ ਪਰਮਾਤਮਾ ਨੂੰ ਵੀ ਪਤਾ ਹੈ। ਸਹੇਲੀਆਂ ਨਹੀਂ ਹੈਗੀਆਂ, ਅਸੀਂ ਭੈਣਾਂ ਭੈਣਾਂ ਹੈਗੀਆਂ।
ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਮੈਂ ਕੋਈ ਇੱਧਰ ਉੱਧਰ ਦੀ ਗੱਲ ਨਹੀਂ ਕਰਦੀ।
ਠੀਕ ਹੈ, ਸੁੱਖ ਹੈ ਨਾ?
ਸੁੱਖ ਹੀ ਸੁੱਖ ਆ।
ਹਾਂ।
ਚਲੋ ਠੀਕ ਹੈ, ਹਾਂਜੀ।
ਇਸ ਤਰ੍ਹਾਂ ਹੈ ਕਿ ਮੈਨੂੰ ਤੇਰੀ ਬੇਟੀ ਬੜੀ ਪਿਆਰੀ ਲੱਗਦੀ ਹੈ।
ਉਹ ਤੇ ਹੈ ਹੀ ਪਿਆਰੀ ਹੈ, ਤੁਸੀਂ ਸ਼ੁਰੂ ਤੋਂ ਕਹਿੰਦੇ ਤੁਹਾਡੀ ਬੇਟੀ ਪਿਆਰੀ ਹੈ ਤੇ ਪਿਆਰੀ ਹੀ ਲੱਗਣੀ ਹੈ।
ਤੇ ਮੇਰੀ ਗੱਲ ਸੁਣ, ਤੈਨੂੰ ਪਤਾ ਹੈ ਨਾ ਕਿ ਆਪਣਾ ਵਾਅਦਾ ਹੋਇਆ ਸੀ, ਜਦੋਂ ਮੇਰਾ ਬੇਟਾ ਛੋਟਾ ਸੀ, ਤੇਰੀ ਬੇਟੀ ਛੋਟੀ ਸੀ, ਤੇ ਮੈਂ ਤੈਨੂੰ ਇੱਕ ਗੱਲ ਕਹੀ ਸੀ ਕਿ ਤੇਰੀ ਕੁੜੀ ਦਾ ਰਿਸ਼ਤਾ ਮੈਂ ਆਪਣੇ ਸਾਹਿਲ ਨਾਲ ਕਰਨਾ ਹੈਗਾ। ਉਹ ਹੁਣ ਵਕਤ ਆ ਗਿਆ, ਬੱਚੇ ਹੁਣ ਵਿਆਹਣ ਜੋਗੇ ਹੋ ਗਏ ਆ।
ਇਹ ਤੇ ਪੱਕੀ
ਤੇ ਬਸ ਫਿਰ।
ਫਿਰ ਕਰੀਏ ਰਿਸ਼ਤਾ? ਮੈਨੂੰ ਇੱਕ ਗੱਲ ਦੱਸ ਕਿ ਰਿੰਗ ਸੈਰਾਮਨੀ ਕਿਹੜੇ ਦਿਨ ਕਰੀਏ? ਕਿਉਂ ਦੀਦੀ?
ਹਾਂ, ਤੇ ਹੋਰ ਕੀ।
ਤੁਸੀਂ ਤੇ ਆਪੇ ਸਾਈਆਂ ਵਧਾਈਆਂ ਲਾਣ ਲੱਗ ਪਏ ਹੋ।
ਉਸ ਤਰ੍ਹਾਂ ਹੀ ਕਰਨਾ, ਝੱਟ ਮੰਗਣੀ ਪੱਟ ਵਿਆਹ, ਫਟਾਫਟ।
ਵੈਸੇ ਮੇਰੀ ਗੱਲ ਸੁਣ ਲਓ ਦੀਦੀ, ਰਿੰਗ ਸੈਰਾਮਨੀ ਵੀ ਛੱਡੋ।
ਛੱਡੋ, ਹੋਰ ਸਿੱਧਾ ਵਿਆਹ ਹੀ।
ਸਿੱਧੀ ਗੱਲ, ਵਿਆਹ ਹੀ ਕਰੀਏ।
ਵਿਆਹ ਹੀ ਕਰੋ, ਹਾਂ।
ਮੇਰੀ ਗੱਲ ਸੁਣੋ, ਤੂੰ ਮੇਰੇ ਭੈਣ ਭਰਾਵਾਂ ਨੂੰ ਵੀ ਜਾਣਦੀ ਤੇ ਮੈਂ ਵੀ ਜਾਣਦੀ ਆ, ਠੀਕ ਹੈ ਨਾ? ਤੇ ਆਪਣੀ ਦੋਸਤੀ ਜਿਹੜੀ ਹੈ ਨਾ ਹੁਣ ਉਹ ਰਿਸ਼ਤੇਦਾਰੀ ਦੇ ਵਿੱਚ ਬਦਲਣੀ ਚਾਹੀਦੀ।
ਚਲੋ, ਰਿਸ਼ਤੇਦਾਰੀ ਤੇ ਚਲੋ ਕੋਈ ਗੱਲ ਨਹੀਂ ਭੈਣ ਜੀ, ਦੋਸਤੀ ਨੂੰ ਦੋਸਤੀ ਤਰ੍ਹਾਂ ਹੀ ਰਹਿਣ ਦਿਓ।
ਕਿਉਂ, ਇਹੋ ਜਿਹੀ ਕਿਹੜੀ ਗੱਲ ਹੈ? ਤੁਹਾਡਾ ਤੇ ਪਿਆਰ ਹੀ ਬਹੁਤ ਹੈ।
ਨਹੀਂ, ਪਿਆਰ ਹੁਣ ਵੀ ਬਹੁਤ ਹੈ, ਪਿਆਰ ਵੱਲੋਂ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਪਰ ਰਿਸ਼ਤੇ ਵੱਲੋਂ ਨਾ ਕਹੋ।
ਹੈਂ ਮੰਜੂ, ਇਹ ਕੀ ਤੂੰ ਕਹਿਣ ਡਈ ਆ?
ਦੇਖੋ ਵੀ, ਜਦੋਂ ਬੱਚੇ ਛੋਟੇ ਸੀ ਨਾ, ਉਦੋਂ ਗੱਲਾਂ ਕੁਛ ਹੋਰ ਹੈਗੀਆਂ ਸੀ।
ਮੰਜੂ।
ਤੁਸੀਂ ਸਾਨੂੰ ਜਾਣਦੇ ਹੋ, ਅਸੀਂ ਤੁਹਾਨੂੰ ਜਾਣਦੇ ਹਾਂ।
ਮੇਰੀ ਗੱਲ ਸੁਣ, ਆਪਾਂ ਪੱਕੇ ਵਾਅਦੇ ਕੀਤੇ ਸੀ ਕਿ ਤੇਰੀ ਕੁੜੀ ਮੇਰੇ ਘਰ ਆਏਗੀ, ਪਰ ਤੂੰ ਹੁਣ ਕਹਿਣ ਡਈ ਆ ਕਿ ਮੈਂ ਨਹੀਂ ਰਿਸ਼ਤਾ ਕਰਨਾ। ਮੇਰੀ ਗੱਲ ਸੁਣ ਮੰਜੂ, ਤੈਨੂੰ ਪਤਾ ਕਿਸੇ ਚੀਜ਼ ਦੀ ਸਾਡੇ ਘਰ ਕਮੀ ਨਹੀਂ ਹੈਗੀ, ਕਿਸੇ ਵੀ ਚੀਜ਼ ਦੀ, ਗੱਡੀਆਂ, ਘਰ ਬਾਰ, ਪ੍ਰਾਪਰਟੀ, ਬੱਚੇ ਦਾ ਬੈਂਕ ਬੈਲੈਂਸ, ਹਰ ਇੱਕ ਚੀਜ਼ ਹੈਗੀ ਆ।
ਦੇਖੋ ਜੀ।
ਤੇ ਤੂੰ ਸਾਹਿਲ ਨੂੰ ਪਿਆਰ ਵੀ ਬਹੁਤ ਜ਼ਿਆਦਾ ਕਰਦੀ ਆ, ਬਹੁਤ ਜ਼ਿਆਦਾ ਪਿਆਰ ਕਰਦੀ।
ਦੇਖੋ ਭੈਣ ਜੀ, ਪਿਆਰ ਮੈਂ ਸਾਹਿਲ ਨੂੰ ਹੁਣ ਵੀ ਬਹੁਤ ਜ਼ਿਆਦਾ ਕਰਦੀ ਹਾਂ, ਹੱਦ ਤੋਂ ਵੱਧ ਮੈਂ ਪਿਆਰ ਕਰਦੀ ਹਾਂ। ਤੁਹਾਡਾ ਬੱਚਾ ਨਹੀਂ, ਉਹ ਮੇਰਾ ਬੱਚਾ ਹੀ ਹੈ, ਪਰ ਇਹ ਹੈਗਾ ਵਾ ਕਿ ਰਿਸ਼ਤਾ ਨਹੀਂ ਕਰਨਾ ਮੈਂ।
ਮੰਜੂ, ਵਜ੍ਹਾ ਕੀ ਆ? ਮੈਂ ਤਾਂ ਵੇਖ ਤੇਰੀ ਧੀ ਨੂੰ ਲੈ ਕੇ ਕਈ ਸੁਪਨੇ ਸਜਾਏ ਹੋਏ ਆ।
ਦੇਖੋ, ਸੁਪਨੇ ਸਜਾਣੇ ਕੋਈ ਮਾੜੀ ਗੱਲ ਨਹੀਂ ਕਿ ਸੁਪਨੇ ਬੰਦੇ ਨੂੰ ਸਜਾਣੇ ਚਾਹੀਦੇ ਆ, ਪਰ ਸੁਪਨੇ ਵੀ ਉੱਥੇ ਸੋਹਣੇ ਲੱਗਦੇ ਆ ਜਿੱਥੇ ਥੋੜਾ ਨਾ ਸਹੀ ਸਰਕਲ ਹੋਵੇ।
ਸਹੀ ਸਰਕਲ ਹੋਵੇ।
ਹਾਂਜੀ।
ਪਰ ਤੂੰ ਵੇਖ ਲਾ, ਹਮੇਸ਼ਾ ਮੇਰੇ ਨਾਲ ਵਾਅਦਾ ਕਰਦੀ ਰਹੀ ਆ, ਹਮੇਸ਼ਾ ਮੈਨੂੰ ਕਹਿੰਦੀ ਰਹੀ ਆ, ਹਮੇਸ਼ਾ ਮੈਨੂੰ ਉਹ ਚੀਜ਼ ਦਾ ਅਹਿਸਾਸ ਕਰਵਾਉਂਦੀ ਰਹੀ ਆ ਕਿ ਜਿਹੜੀ ਤੇਰੀ ਕੁੜੀ ਆ ਉਹ ਮੇਰੀ ਨੂੰਹ ਬਣੂਗੀ, ਉਹ ਹੋਰ ਕਿਸੇ ਦੀ ਨਹੀਂ ਬਣੂਗੀ, ਤੇ ਹੁਣ ਤੂੰ ਪੈਰ ਤੇ ਮੁੱਕਰਨ ਡਈ ਆ।
ਵੇਖੋ ਭੈਣ ਜੀ, ਪੈਰ ਤੇ ਮੁੱਕਰਨ ਵਾਲਾ ਹਿਸਾਬ ਨਹੀਂ, ਤੁਸੀਂ ਤੇ ਮੇਰੇ ਮਗਰ ਹੀ ਪੈ ਗਏ ਹੋ, ਤੇ ਮੈਂ ਵੀ ਆਪਣੀ ਧੀ ਦੀ ਜ਼ਿੰਦਗੀ ਦੇਖਣੀ ਆ ਨਾ। ਦੇਖੋ, ਬਚਪਨ ਦੀ ਗੱਲ ਕੁਛ ਹੋਰ ਸੀ ਤੇ ਹੁਣ ਹਾਲਾਤ ਨਾ ਬਦਲ ਗਏ ਹੋਏ।
ਅੱਛਾ, ਮੈਨੂੰ ਲੱਗ ਗਿਆ ਪਤਾ।
ਕੀ?
ਤੇਰੀ ਕੁੜੀ ਯਾਨੀ ਕਿ ਕਿਸੇ ਹੋਰ ਨੂੰ ਪਸੰਦ ਕਰਦੀ ਹੈ।
ਜਸਬੀਰ, ਏਦਾਂ ਨਾ ਕਹਿ।
ਤੇ ਫੇਰ?
ਤੇ ਫੇਰ ਕੀ? ਇਹ ਥੋੜੀ ਤੁਹਾਨੂੰ ਮੈਂ ਨਾ ਕਰਤੀ, ਤੁਸੀਂ ਕਹਤਾ ਕਿ ਮੇਰੀ ਕੁੜੀ ਹੋਰ ਕਿਸੇ ਨੂੰ ਪਸੰਦ ਕਰਦੀ ਹੈ।
ਨਾ ਦੀ ਵਜ੍ਹਾ ਇਹੋ ਹੀ ਆ, ਕਿਉਂਕਿ ਤੇਰੀ ਕੁੜੀ ਹੋ ਸਕਦਾ ਕਿਸੇ ਹੋਰ ਨੂੰ ਪਸੰਦ ਕਰਦੀ ਹੋਵੇ।
ਸਾਡੇ ਘਰਾਂ 'ਚ ਇਹੋ ਜਿਹੇ ਰਿਵਾਜ ਨਹੀਂ ਹੈਗੇ ਪਸੰਦ ਨਾ ਪਸੰਦ। 11 ਕੁੜੀਆਂ ਵਿਆਹੀਆਂ ਕੁੜੀਆਂ ਅਸੀਂ ਆਪਣੇ ਘਰ ਦੇ ਵਿੱਚ, ਤੇ ਆਪਣੀ ਸਾਡੀ ਮਨਪਸੰਦ ਚੱਲੀ, ਉੱਥੇ ਮਾਂ ਪਿਓ ਦੀ ਚੱਲੀ ਹੈ।
ਤੇ ਫੇਰ ਮੰਜੂ, ਤੂੰ ਕਿਉਂ ਨਾ ਕਰਨ ਡਈ ਆ?
ਨਾ ਕਿਉਂ ਕਰਨ ਡਈ ਆ? ਤੇਰਾ ਮੁੰਡਾ ਤੇ ਹੈਗਾ ਵਿਹਲੜ,
ਹੈ।
ਤੁਸੀਂ ਕਹਿੰਦੇ ਸਾਡਾ ਬੈਂਕ ਬੈਲੈਂਸ ਹੈ, ਸਾਡੀ ਕੋਠੀਆਂ ਕਾਰਾਂ ਵਾ, ਪਰ ਉਹਦੀ ਕਮਾਈ ਥੋੜੀ ਹੈ। ਮੰਨਿਆ ਜਸਵੀਰ।
ਵੇਖ, ਦੁਕਾਨ ਆ ਸਾਡੀ, ਵੇਖ, ਮੰਨੀ ਪਰਮੰਨੀ ਦੁਕਾਨ ਆ, ਸ਼ਹਿਰ ਵਿੱਚ ਸਾਨੂੰ ਸਾਰੇ ਜਾਣੇ ਜਾਣਦੇ। ਹਾਏ, ਤੂੰ ਕਹਿੰਦੀ ਮੇਰਾ ਮੁੰਡਾ ਵਿਹਲਾ ਹੈਗਾ।
ਮੈਂ ਸਭ ਕੁਛ ਤੁਹਾਡੀ ਮੰਨਦੀ ਆ, ਦੁਕਾਨ ਤੁਹਾਡੀ ਆਪਣੀ ਹੈ, ਤੁਹਾਡੀ ਚਲਦੀ ਦੁਕਾਨ ਹੈ, ਸੇਲ ਵੀ ਬਹੁਤ ਹੈਗੀ ਹੈ, ਪਰ ਤੇਰਾ ਮੁੰਡਾ ਜਾਂਦਾ ਕਿੰਨੇ ਵਜੇ ਦੁਕਾਨ ਤੇ, ਮੈਨੂੰ ਪਹਿਲਾਂ ਤੂੰ ਇਹ ਦੱਸ। 2 ਵਜੇ ਤੋਂ ਪਹਿਲਾਂ ਸੁੱਤਾ ਨਹੀਂ ਉੱਠਦਾ। ਉੱਠਦਿਆਂ ਸਾਰ ਉਹਨੂੰ ਚਾਹ ਚਾਹੀਦੀ ਹੈ। ਬਦਤਮੀਜ਼ ਹੋਗਾ, ਤੈਨੂੰ ਐਡਾ ਭੈੜਾ ਬੋਲਦਾ ਵਾ। ਇੱਕ ਵਾਰੀ ਮੈਂ ਤੇਰੇ ਘਰ ਆਈ, ਤੂੰ ਕਲਪਦੀ ਪਈ, "ਉੱਠ ਜਾ, ਉੱਠ ਜਾ, 2 ਵੱਜ ਗਏ, ਤੇਰਾ ਪਿਓ ਨੇ 9 ਵਜੇ ਦੀ ਦੁਕਾਨ ਖੋਲੀ ਹੋਈ ਓ।" 2 ਵਜੇ ਕਰਦਾ ਕਰਦਾ 3:30, 3:45 ਵਜੇ ਉਹ ਦੁਕਾਨ ਤੇ ਜਾਂਦਾ ਵਾ, ਤੇ ਓਨੀ ਦੇਰ ਨੂੰ ਕੋਈ ਕੰਮ ਹੁੰਦਾ ਵਾ? ਤੇ ਸਾਰੇ ਦਿਨ ਤੇ ਭਾਜੀ ਲੱਗੇ ਰਹਿੰਦੇ ਕੰਮ ਦੇ ਉੱਤੇ, ਤੇ ਜਦੋਂ ਗਾਹਕ ਆਣਾ ਹੁੰਦਾ, ਉਦੋਂ ਘਰ ਉਹ ਸੁੱਤਾ ਹੁੰਦਾ ਵਾ। ਤੇ ਭਾਜੀ ਨੂੰ ਮੈਨੂੰ ਪਤਾ ਵਾ ਤੁਹਾਡੇ, ਮੰਨਿਆ ਤੁਸੀਂ ਦੁਕਾਨ ਤੇ ਬੰਦੇ ਰੱਖੇ ਹੋਏ ਆ, ਪਰ ਜੋ ਆਪ ਕੰਮ ਕਰ ਲੈਣਾ, ਬੰਦਿਆਂ ਨੇ ਥੋੜੀ ਕਰ ਲੈਣਾ ਕੰਮ। ਭਾਜੀ ਕਿੱਡੇ ਬਜ਼ੁਰਗ ਹੁੰਦੇ ਪਏ ਆ, ਦਿਨੋਂ ਪਰ ਦਿਨ ਸਰੀਰ ਬੰਦੇ ਦਾ ਢਲਦਾ ਵਾ, ਜਵਾਨੀ ਨਹੀਂ ਚੜ੍ਹਦੀ ਬੰਦੇ ਨੂੰ। ਕੰਮ ਜੋ ਤੇਰਾ ਮੁੰਡੇ ਨੂੰ ਕਰਨਾ ਚਾਹੀਦਾ, ਉਹ ਤੇਰਾ ਘਰ ਵਾਲਾ ਕਰਨ ਡਿਆ ਵਾ, ਤੇ ਉਹ ਹੱਡ ਹਰਾਮ ਸੁੱਤਾ ਰਹਿੰਦਾ ਵਾ। ਦੋ ਜਵਾਬ, ਹੁਣ ਜਵਾਬ ਕਿਉਂ ਨਹੀਂ ਦੇਣ ਡੇ? ਰਿਸ਼ਤੇ ਵੱਲੋਂ ਤਾਂ ਤੁਸੀਂ ਮੈਨੂੰ ਟੋਰ ਨਾਲ ਕਹਿ ਦਿੱਤਾ ਜੇ, ਉਧਰ ਤੁਸੀਂ ਮੈਨੂੰ ਦੋ ਚਾਰ ਗੱਲਾਂ ਸੁਣਾਤੀਆਂ, ਤੁਹਾਡੀ ਕੁੜੀ ਦਾ ਇਸ ਤਰ੍ਹਾਂ ਸਰਕਲ ਹੈਗਾ ਵਾ। ਹੁਣ ਤੁਸੀਂ ਚੁੱਪ ਕਿਉਂ ਕਰ ਗਏ ਹੋ? ਦਵੋ ਜਵਾਬ। ਮੈਂ ਮਾੜੀ ਗੱਲ ਕੋਈ ਨਹੀਂ ਕਹੀ ਤੁਹਾਨੂੰ, ਆਪਣਾ ਸਮਝਿਆ ਵਾ ਤੇ ਮੈਂ ਤੁਹਾਨੂੰ ਇੰਨੀ ਗੱਲ ਕਹੀ ਹੈ। ਹਜੇ ਤੁਹਾਨੂੰ ਵਿਚਲੀਆਂ ਗੱਲਾਂ ਕਹੀਆਂ ਹੀ ਨਹੀਂ ਉਹਦੀਆਂ। ਇਹੋ ਜਿਹੇ ਬੱਚੇ ਹੁੰਦੇ ਆ ਜਿਹੜੇ ਮਾਂ ਪਿਓ ਦੀ ਨਾ ਸਿਰ ਨੀਵਾਂ ਪਾ ਦਿੰਦੇ ਆ। ਜੇ ਰਾਤੀ ਜਲਦੀ ਸੋਵੇ ਤੇ ਸਵੇਰੇ ਜਲਦੀ ਉੱਠੇ ਨਾ, ਦੇ ਮੋਟਰਸਾਈਕਲਾਂ ਦੇ ਉੱਤੇ ਲੂਰ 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 ਫਿਰਦਾ ਰਹਿੰਦਾ ਵਾ। 1-1:30 ਵਜੇ ਤੋਂ ਪਹਿਲਾਂ ਉਹ ਅੰਦਰ ਨਹੀਂ ਵੜਦਾ। ਫਿਰ ਜੇ ਬੂਹਾ ਖੜਕਾਏਗਾ, ਠਾ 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 ਬੂਹਾ ਖੜਕਾਉਂਦਾ ਵਾ ਤੇ ਨਾਲ 10 ਗੁਆਂਢੀਆਂ ਨੂੰ ਵੀ ਨਾਲ ਠਾ ਦਿੰਦਾ ਵਾ।
ਮੰਜੂ, ਵਿਆਹ ਤੋਂ ਬਾਅਦ ਕੋਈ ਗੱਲ ਨਹੀਂ, ਸੁਧਰ ਜਾਏਗਾ, ਹਨਾ? ਜਦੋਂ ਦਾ ਵਿਆਹ ਹੋ ਗਿਆ ਨਾ, ਜਨਾਨੀ ਘਰ ਆ ਗਈ, ਤੇ ਫਿਰ ਆਪੇ ਠੀਕ ਹੋ ਜਾਏਗਾ।
ਦੇਖੋ ਭੈਣ ਜੀ, ਤੁਹਾਡੇ ਸਾਡੇ ਵਕਨ ਦੀਆਂ ਜਨਾਨੀਆਂ ਕਹਿ ਦਿੰਦੀਆਂ, ਸਾਡੇ ਮੁੰਡੇ ਦਾ ਵਿਆਹ ਹੋ ਜੇ, ਵਿਆਹ ਤੋਂ ਬਾਅਦ ਸੁਧਰ ਜਾਏਗਾ। ਤੇ ਵਿਆਹ ਤੋਂ ਬਾਅਦ ਸੁਧਾਰਨ ਤੋਂ ਪਹਿਲਾਂ ਪਹਿਲਾਂ ਹੀ ਸੁਧਾਰੋ। ਇਹ ਸਭ ਤੋਂ ਕੁਝ ਨਾ ਮਾਂ ਪਿਓ ਦਾ ਹੱਥ ਹੁੰਦਾ ਬੱਚੇ ਨੂੰ ਵਿਗਾੜਨ ਦੇ ਵਿੱਚ। ਜਦੋਂ ਸਾਡਾ ਬੱਚਾ ਲੇਟ ਆਂਦਾ ਨਾ, ਉਦੋਂ ਅਸੀਂ ਉਸ ਨੂੰ ਕੁਝ ਪੁੱਛਦੇ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੁੱਤਾ ਰਵੇ, ਸੁੱਤਾ ਰਵੇ। ਜੇ ਰਾਤੀ ਜਲਦੀ ਸੋਵੇਗਾ ਤੇ ਸਵੇਰੇ ਜਲਦੀ ਉੱਠਦੇ ਕੰਮ ਤੇ ਜਾਏਗਾ। ਹੁਣ ਮੇਰਾ ਮੁੰਡਾ ਤੇ ਸਵੇਰੇ 6:45, 7 ਵਜੇ ਚਲਾ ਹੀ ਜਾਂਦਾ ਵਾ, ਉਹ ਕਿਉਂ ਨਹੀਂ ਗਲੀਆਂ 'ਚ ਨਿਕਲਦਾ? ਮੇਰੀ ਵੀ ਤੇ ਨੂੰਹ ਧੀ ਆਈ ਹੋਈ ਆ। ਤੇ ਕੱਲ ਨੂੰ ਜੇ ਕਿ ਤੇਰਾ ਮੁੰਡਾ 2-2 ਵਜੇ ਤੱਕ ਸੁੱਤਾ ਰਹੇਗਾ ਤੇ ਮੇਰੀ ਧੀ ਨੇ ਤੇ ਫਿਰ ਸੁੱਤੀ ਹੀ ਰਹਿਣਾ, ਉਹਨੇ ਫਿਰ ਤੂੰ ਕਹਿ ਨਹੀਂ ਸਕਦੀ ਕੁਛ। ਪਹਿਲਾਂ ਆਪਣੇ ਮੁੰਡੇ ਦੀਆਂ ਆਦਤਾਂ ਸੁਧਾਰੋ, ਬਾਅਦ ਚ ਸੋਚਾਂਗੇ ਕੀ ਹੋਣਾ ਕੀ ਨਹੀਂ ਹੋਣਾ। ਤੇ ਰਿਸ਼ਤਾ ਤੇ ਮੈਂ ਕਰਨਾ ਨਹੀਂ ਜੀ। ਪਿਆਰ ਸਾਡਾ ਏਦਾਂ ਹੀ ਬਣਿਆ ਰਹਿਣ ਦੋ ਤੇ ਬਣਿਆ ਰਵੇਗਾ।
ਕਿਉਂ ਪੁਸ਼ਪਿੰਦਰ ਦੀਦੀ?
ਚੱਲ ਫਿਰ ਚੱਲੀਏ, ਉਹਨੇ ਤੇ ਜਵਾਬ ਦੇ ਦਿੱਤਾ ਈ।
ਜਵਾਬ ਨਹੀਂ ਮੈਂ ਦਿੱਤਾ।
ਹਾਂ।
ਮੈਂ ਤੁਹਾਡੇ ਕੰਨ ਖੋਲ੍ਹੇ ਆ।
ਮੈਂ ਤੇ ਤੈਨੂੰ ਪਹਿਲਾਂ ਕਿਹਾ ਸੀ, ਤੂੰ ਗੱਲ ਕੀਤੀ ਹੋਈ, ਤੂੰ ਕਿਹਾ ਕੀਤੀ ਹੋਈ ਹੈ, ਮੇਰੇ ਬਚਪਨ ਦੀ ਸਹੇਲੀ ਹੈ।
ਮੇਰੀ ਗੱਲ ਸੁਣੋ, ਹੁਣ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਆਪਾਂ ਇਹਨਾਂ ਨੂੰ ਪੁੱਛਦੇ ਹਾਂ।
ਪੁੱਛੋ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਾਰਿਆਂ ਨਾਲੋਂ ਪਹਿਲਾਂ ਇਹ ਹੈ ਕਿ ਮੰਜੂ ਭੈਣ ਜੀ ਹਿਲ ਸਟੇਸ਼ਨ ਤੇ ਗਏ ਸੀ, ਵਾਪਸ ਆ ਗਏ ਆ। ਬੜੇ ਦਿਨ
4
4 ਦਿਨ ਇਹ ਤੁਹਾਨੂੰ ਕਿਹਾ ਸੀ, ਗਏ ਸੀ ਕਿਤੇ। ਹੁਣ ਬੜੀ ਜਲਦੀ ਜਿਹੜੀ ਹੈਗੀ ਆ ਸਟੋਰੀ ਆਤਮਾ, ਉਹ ਸ਼ਾਇਦ 2-4 ਦਿਨਾਂ ਤੱਕ, ਮੰਡੇ ਤੋਂ ਕੰਟੀਨਿਊ ਕਰ ਦੇਣੀ ਆਪਾਂ, ਉਹ ਸ਼ੁਰੂ ਹੋਏਗੀ। ਬਸ ਝਾਈ ਜੀ ਰਹਿ ਗਏ, ਉਹਨਾਂ ਦੇ ਹਸਬੈਂਡ ਦਾ ਆਪਰੇਟ ਹੋਇਆ ਤੇ ਉਹ ਕੱਲ ਆਏ ਸੀ। ਅੱਜ ਜਿਹੜਾ ਕੱਲ ਆਏ ਸੀ, ਉਹ ਵੀਡੀਓ ਬਣਾ ਕੇ ਗਏ ਇੱਕ, ਪਰ ਫਿਰ ਉਸੇ ਵੇਲੇ ਫੋਨ ਆ ਗਿਆ ਤੇ ਵਾਪਸ ਚਲੇ ਗਏ।
15 ਕੁ ਮਿੰਟ ਆਏ।
ਹਾਂ, 15 ਕੁ ਮਿੰਟ ਆਏ ਸੀ ਵਿਚਾਰੇ।
ਉਹਨਾਂ ਦੀ ਮਜਬੂਰੀ ਹੈ ਵਿਚਾਰਿਆਂ ਨੂੰ।
ਕਹਿ ਕੇ ਆਏ ਸੀ ਕਿ ਮੈਂ 1 ਘੰਟਾ ਆਵਾਂਗੀ, ਪਰ ਫਿਰ ਫੋਨ ਆ ਗਿਆ, ਚਲੇ ਗਏ। ਚਲੋ ਜੀ, ਇਹ ਟੌਪਿਕ ਤੋਂ ਆਪਾਂ ਭਟਕ ਗਏ, ਪਰ ਦੱਸਣਾ ਜ਼ਰੂਰੀ ਸੀ। ਬਿਲਕੁਲ ਮੰਜੂ ਭੈਣ ਜੀ ਨੇ ਸਹੀ ਕੀਤਾ। ਮੈਂ ਗਰੰਟੀ ਚੁੱਕਣ ਡਈ, ਕੋਈ ਨਹੀਂ, ਵਿਆਹ ਤੋਂ ਬਾਅਦ ਸੁਧਰ ਜਾਏਗਾ। ਵਿਆਹ ਤੋਂ ਬਾਅਦ ਕਿਉਂ ਸੁਧਰੇ? ਇਹ ਕੁੜੀਆਂ ਨੇ ਠੇਕਾ ਲਿਆ ਕਿ ਵਿਗੜਿਆ ਹੋਇਆ ਆਪਾਂ ਮਤਲਬ ਨੂੰਹਾਂ ਧੀਆਂ ਆ ਕੇ ਸੁਧਾਰਨਗੀਆਂ, ਫਿਰ ਬਲੇਮ ਆਪਾਂ ਲਾਵਾਂਗੀਆਂ ਕਿ ਤੁਸੀਂ ਆ ਕੇ।
ਨਹੀਂ ਤੇ ਨਾਲੇ ਗਰੰਟੀ ਥੋੜੀ ਹੈ ਕਿ ਸੁਧਰ ਜਾਏਗਾ।
24 ਸਾਲ ਮਾਸੀ ਤੇ ਮਾਂ ਨਹੀਂ ਸਮਝਾ ਸਕੇ ਤੇ ਮੈਂ ਕਿ ਅਸੀਂ ਕਿੱਥੋਂ ਕਰਨਾ ਹੈ?
ਨਹੀਂ, ਨਾਲੇ ਗਰੰਟੀ ਥੋੜੀ ਹੈ ਕਿ ਵਿਆਹ ਤੋਂ ਬਾਅਦ
ਪਤਾ ਕੀ ਗੱਲ ਹੈ ਭੈਣ ਜੀ, ਫਿਰ ਲੜਾਈ ਹੋਣੀ ਆ, ਕਿਉਂਕਿ ਜਦੋਂ ਕੁੜੀ ਨੇ ਕਹਿਣਾ ਆਹ ਕੰਮ ਇਸ ਤਰ੍ਹਾਂ ਨਾ ਕਰ, ਆਹ ਕੰਮ ਇਸ ਤਰ੍ਹਾਂ ਕਰ, ਤੇ ਫਿਰ ਲਾਂਭੇ ਮਿਲਣੇ।
ਬਿਲਕੁਲ, ਬਿਲਕੁਲ।
ਐਸ ਕਰਕੇ ਵੇਖੋ ਜੀ, ਅੱਜ ਤਾਂ ਆਪਾਂ ਇੱਕ ਸਟੋਰੀ ਦੇ ਰੂਪ ਵਿੱਚ ਤੁਹਾਨੂੰ ਦੱਸਿਆ, ਇਹ ਕੱਲ ਨੂੰ ਸੱਚ ਵਿੱਚ ਵੀ ਹੋ ਸਕਦਾ, ਹੋ ਸਕਦਾ ਕਈਆਂ ਨਾਲ ਇਹ ਚੀਜ਼ ਹੁੰਦੀ ਹੋਵੇ, ਫਿਰ ਹਸਬੈਂਡ ਵਾਈਫ ਦੇ ਰਿਲੇਸ਼ਨ ਖਰਾਬ ਹੁੰਦੇ ਆ, ਲੜਾਈ ਝਗੜਾ ਹੁੰਦਾ। ਐਸ ਕਰਕੇ ਤੁਸੀਂ ਹੁਣ ਤੋਂ ਹੀ ਆਪਣੇ ਬੱਚਿਆਂ ਨੂੰ ਸੁਧਾਰੋ, ਹੁਣ ਤੋਂ ਟਾਈਮ ਨਾਲ ਕਹੋ, ਨਹੀਂ ਤਾਂ ਇਹ ਨਾ ਹੋਵੇ ਆਉਣ ਵਾਲੇ ਸਮੇਂ 'ਚ ਇਹੋ ਕੁਝ ਹੀ ਹੋਵੇ ਜੋ ਕੁਝ ਮੇਰੇ ਨਾਲ ਹੋਇਆ।
ਬਿਲਕੁਲ, ਬਿਲਕੁਲ।
ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਜ ਬਰਸਾਤ ਬਹੁਤ ਹੋ ਰਹੀ ਹੈ ਜੀ। ਠੀਕ ਹੈ ਜੀ, thank you so much ਜੀ।